ਜ਼ਿਲ੍ਹਾ ਜਲੰਧ ਦੇ ਅਧਿਆਤੀ ਦੇ ਥਾਣਾ ਸ਼ੌਕਟ ਚ ਮਿਤੇ 7 ਫਰਵਰੀ 2025 ਨੂੰ ਇੱਕ ਇਤਲਾਹ ਦੇਣ ਵਾਲਾ ਲਵਨੀਸ਼ ਕੁਮਾਰ ਰੋਦੀਪੂ ਪੁੱਤਰ ਤਮ세ਰ ترਸੀਮਦਲ ਵਾਸੀ ਪਿੰਡ ਰੂਪਰਲ ਥਾਣਾ ਸ਼ੌਕਟ ਨੇ ਦੱਸਿਆ ਕਿ ਉਹ ਨਕੋਦਰ ਵਿਖੇ ਡਿਲੀਵਰੀ ਨਾਂ ਦੀ ਕੰਪਨੀ ਚ ਪਾਰਸਲ ਡਿਲੀਵਰ ਦਾ ਕੰਮ ਦਾ ਕਿੱਡਾ ਕੰਮ ਆਪਣੇ ਮੋਟਰਸਾਈਕਲ ਤੇ ਰਾਕੇ ਵਿੱਚ ਵੱਖ-ਵੱਖ ਪਿੰਡਾਂ ਚ ਕਰਦਾ ਅਤੇ ਨਾਲ ਨਾਲ ਹੀ ਪੋਸਟ ਕੰਪਨੀ ਦੇ ਜੁੜੇ ਉਹਨਾਂ ਨੇ ਪਾਰਸਲ ਡਿਲੀਵਰ ਕੀਤੇ ਹੁੰਦੇ ਆ ਉਹਦੇ ਪੈਸੇ ਜਿਹੜੇ ਉਦ ਕੋਲ 28000 ਰੁਪਏ ਸਨ ਤੇ ਮਿਤੀ 7 ਤਰੀਕ ਨੂੰ ਸ਼ਾਮ ਨੂੰ ਜਦੋਂ ਉਹ ਸ਼ਾਹਕੋਟ ਤੋਂ ਮਲਸੀਆਂ ਹਾਈਵੇ ਜਿਹੜਾ ਮੋਗਾ ਤੋਂ ਜਲੰਧਰ ਉਹਦੇ ਤੇ ਲਿੰਕ ਰੋਡ ਤੇ ਜਾ ਰਿਹਾ ਸੀ ਤੇ ਐਸਜੀਮਾਫਿਸ ਸ਼ਾਹਕੋਟ ਦੇ ਸਾਹਮਣੇ ਇੱਕ ਕਾਰ 'ਚ ਸਵਾਰ ਤਿੰਨ ਨੌਜਵਾਨ ਆਏ ਸਿਲਵਰ ਰੰਗ ਦੀ ਤੇ ਉਹਨੇ ਦਾਤਰ ਦੇ ਹਥਿਆਰਾਂ ਦੀ ਨੋਕ ਤੇ ਉਹਦੇ ਪਾਸੋਂ 28000 ਰੁਪਏ ਖੋਲੇ ਜੋ ਇਧਰਾ ਮਿਲਤੇ ਮੁੱਖ ਅਫਸਰ ਥਾਣਾ ਇੰਸਪੈਕਟਰ ਗੁਰਵਿੰਦਰ ਸਿੰਘ ਨੇ ਇਸ ਮਕਦਮਾ ਦਰਜ ਕੀਤਾ ਇਸ ਮੁਕਦਮੇ ਦੀ ਗੰਇਨਤਾ ਨੂੰ ਦੇਖਦੇ ਹੋਏ ਮਾਜੋ ਐਸਐਸਪੀ ਜ਼ਿਲ੍ਹਾ ਜਨਦਾ ਤੇ ਅਤੀ ਸਰਦਾਰ ਹਰ ਕੌਂਪਰੇਸ ਸਿੰਘ ਕੱਖ ਜੀ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਤੇ ਜੋ ਇਸ ਮੁਕਦਮੇ ਦੀ ਗੰਇਨਤਾ ਦੇਖਦੇ ਹੋਏ ਲੈਕਾਈ ਨਾਲ ਤਫਤੀਸ਼ ਕੀਤੀ ਮੁੰਦਈ ਮੁਕਦਮਾ ਨੂੰ ਉਸ ਕੂਹ ਵਾਲੇ ਜਗ੍ਹਾ ਤੇ ਕੂਹਾਂ ਤਸਦੀਕ ਕਰਨ ਲਈ ਲੈ ਕੇ ਗਏ ਤੇ ਆਸ-ਪਾਸ ਦੇ ਸੀਸੀਟੀਵੀ ਫੁਟੇਜ ਔਰ ਅਧੁਨਿਕ ਤੰਗ ਤਰੀਕੇ ਨਾਲ ਤਫਤੀਸ਼ ਕੀਤੀ ਤਾਂ ਇਹ ਸਾਬਤ ਹੋਇਆ ਕਿ ਮੁੰਦਈ ਮੁਕਦਮਾ ਜਿਹੜਾ ਨਵਨੀਸ਼ ਕੁਮਾਰ ਹੈ ਇਹਨੇ 4 ਮਹੀਨੇ ਪਹਿਲਾਂ ਇੱਕ ਪ੍ਰਾਈਵੇਟ ਕੰਪਨੀ ਦੇ ਇੱਕ ਕੰਮ ਵਿੱਚੋਂ ਲੋਨ ਲਿਆ ਸੀ ਤੇ ਇਹਦੇ ਹੋਰ ਘਰੇਲੂ ਖਰਚੇ ਵੀ ਇਸ ਤਰ੍ਹਾਂ ਦੇ ਸਨ ਇਹਨਾਂ ਉਹਨਾਂ ਇਹਨੇ ਉਹ ਖਰਚਿਆਂ ਦੀ ਪੂਰਤੀ ਲਈ 28000 ਰੁਪਏ ਜੋ ਕੰਪਨੀ ਦੀ ਕਲੈਕਸ਼ਨ ਹੈ ਇਹਨੇ ਲੁੱਟ ਦਾ ਝੂਠੀ ਇਤਲਾਹ ਦੇ ਕੇ ਇੱਕ ਡਰਾਮਾ ਰਚਿਆ ਕਿ ਕੰਪਨੀ ਸੈਟੀਸਫਾਈ ਕਰਾਇਆ ਜਾਊਗਾ ਤੇ ਪੁਲਿਸ ਨੇ ਇਸ ਦੀ ਇਸ ਘਟਨਾ ਨੂੰ ਬੇਨਕਾਬ ਕੀਤਾ ਇਹਨੇ ਖੁਦ ਹੀ ਆਪਣੇ ਖਰਚਿਆਂ ਦੀ ਪੂਰਤੀ ਕਰਨ ਲਈ ਪੁਲਿਸ ਨੂੰ ਝੂਠੀ ਇਤਲਾਹ ਦਿੱਤੀ ਤੇ ਪੁਲਿਸ ਨੇ ਇਹਦੀ ਜਿਹੜੀ ਇਸ ਘਟਨਾ ਨੂੰ ਖੁਲਾਸਾ ਕਰਕੇ ਇਸੇ ਨੂੰ ਇਸੇ ਹੀ ਮਕਦਮੇ ਬਾਰੇ ਇਸੇ ਵੱਲੋਂ ਦਰਜ ਮਕਦਮੇ 'ਚ ਗ੍ਰਿਫਤਾਰ ਕਰ ਲਿਆ ਗਿਆ ਹੈ। ਔਰ ਇਹਦੇ ਪਾਸੋਂ ਜਿਹੜੇ ਨੇ ਨਕਾਸ਼ ਪਾ ਕੇ ਰੱਖੇ ਸੀ 10000 ਰੁਪਏ ਉਹ ਬਰਾਮਦ ਕਰ ਲਿਆ ਤੇ ਬਾਕੀ ਪੈਸੇ ਵੀ ਬਰਾਮਦ ਕੀਤੇ ਜਾ ਰਹੇ ਹਨ। ਕੱਲ ਨੂੰ ਪੁਲਸ ਰਵਾਨਾ ਲਿਆ ਜਾਊਗਾ। ਘਟਨਾ ਸਮੇਂ ਜਿਹੜਾ ਨੇ ਮੋਟਰਸਾਈਕਲ ਹੈ ਜਿਸ ਤੇ ਇਹਨੇ ਘਟਨਾ ਸ਼ੋਅ ਕੀਤੀ ਸੀ ਮੇਥੋਂ ਖੋਏ ਪੈਸੇ ਉਹ ਮੋਰਟਲ ਵੀ ਦੁਰਾ ਨੇ ਇਨਵੈਸਟੀਗੇਸ਼ਨ ਸ਼ੁਰੂ ਕਰ ਲਿਆ ਗਿਆ। ਥੈਂਕ ਯੂ।